ਇਹ ਅੱਖਾਂ ਮੀਟ ਕੇ ਬਹਿ ਜਾਂਦੇ ਨੇ ਤੇ ਇੱਕ ਬੀਬੀ ਆਈ, ਉਹ ਪੰਜ ਠੀਪੇ ਲੈ ਕੇ ਚਾਂਦੀ ਦੇ ਰੁਪਈਏ, ਤੇ ਬਾਬਾ ਇਹ ਪ੍ਰਚਾਰ ਕਰਦਾ ਸੀ ਵੀ ਮੈਂ ਸਤਵੇਂ ਆਕਾਸ਼ ਵਿੱਚ ਗਿਆ ਹਾਂ। ਉਹ ਬੀਬੀ ਨੇ ਮੱਥਾ ਟੇਕਿਆ। ਮੈਂ ਬੀਬੀਆਂ ਨੂੰ ਆਮ ਰੋਜ਼ ਕਹਿੰਦਾ ਹੁੰਦਾ, ਬੀਬੀਓ, ਜੇ ਤੁਸੀਂ ਠੱਗਾਂ ਨੂੰ ਸਬਸਿਡੀ ਦੇਣੀ ਬੰਦ ਕਰ ਦਿਓ ਤੇ ਜਿੰਨੇ ਠੱਗ ਨੇ ਮੁੜ ਕੇ ਵਾਹੀ ਕਰਨ ਲੱਗ ਪੈਣ। ਤੁਹਾਡੀ ਨਰਮੀ ਕਰਕੇ ਇਹਨਾਂ ਦੇ ਡੇਰੇ ਚੱਲਦੇ, ਤੁਹਾਡੀ ਨਰਮੀ ਕਰਕੇ। ਜੇ ਬੰਦਾ ਮਾੜਾ ਜਿਹਾ ਘੂਰਦਾ, ਕਹਿੰਦੀ ਨਾ ਬਾਬਾ ਜੀ ਨੇ, ਤੇ ਨਾਲੇ ਮਾਲ ਮੱਤਾ ਤਾਂ ਬੀਬੀਆਂ ਦੇਣਾ, ਬੰਦਿਆਂ ਨੇ ਦੇਣਾ ਵੀ ਕੀ ਹੈ? ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਾਂ ਵੀ ਸਬਸਿਡੀ ਨੂੰ ਠੱਗਾਂ ਦੀ ਬੰਦ ਕਰੋ ਤਾਂ ਕਿ ਸਿੱਧੇ ਹੋ ਕੇ ਕੰਮ ਕਰਨ ਔਰ ਇਹ ਸਾਡਾ ਬੇੜਾ ਨਾ ਗਰਕ ਕਰਨ। ਸੰਤ ਉਹ ਹੈ ਜਿਹੜਾ ਇਹਦੇ ਨਾਲ ਜੋੜਦਾ ਹੈ। ਇਹ ਹੈ ਸੱਤ। ਮੈਂ ਬਾਂਹ ਉੱਚੀ ਕਰਕੇ ਇਹਨਾਂ ਦੇ ਬਾਰੇ ਤਾਂ ਬੋਲਦਾ, ਮੇਰੀਓ ਧੀਓ ਭੈਣੋ, ਹਰ ਬੰਦਾ ਆਪਣੀ ਧੀ ਭੈਣ ਦਾ ਸਤਿਕਾਰ ਤੇ ਪੱਤ ਲੋਚਦਾ ਹੈ। ਬੰਦਿਆਂ ਕੋਲ ਜਾਓਗੀਆਂ, ਤੁਹਾਡੇ ਵੱਲ ਲੋਕੀ ਉਂਗਲਾਂ ਕਹਿਣਗੇ ਫਲਾਣੇ ਕੋਲ ਜਾਂਦੀ ਹੋ। ਕਿਉਂ? ਬੰਦਾ ਕਾਮ ਤੋਂ ਬਣਿਆ ਤੇ ਕਾਮ ਤੋਂ ਰਹਿਤ ਨਹੀਂ। ਬੰਦਾ ਕਾਮੀ, ਬੰਦਾ ਕ੍ਰੋਧੀ, ਬੰਦਾ ਲੋਭੀ, ਬੰਦੇ ਅੰਦਰ ਹੰਕਾਰ, ਬੰਦੇ ਦੇ ਅੰਦਰ ਮੋਹ, ਤੇ ਬੰਦੇ ਮਰ ਵੀ ਜਾਣਾ।